ਅਮਰੀਕਾ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ ਹੈ, ਜਿਹੜੀ ਇਹ ਰਿਪੋਰਟਸ ਆਈ ਆ ਨਾ, ਇਹਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਉਹ ਸਾਰੇ ਹੀ ਪ੍ਰਵਾਸੀ ਡਰ ਗਏ ਅਤੇ ਸੋਚਾਂ ਦੇ ਵਿੱਚ ਪੈ ਗਿਆ ਕਿ ਹੁਣ ਅਸੀਂ ਕਰੀਏ ਤਾਂ ਕਰੀਏ ਕੀ, ਕੀ ਸਾਨੂੰ ਹੁਣ ਜਿਹੜੀ ਇਹਨਾਂ ਨੇ ਆਫਰ ਕੀਤੀ ਆ ਤਿੰਨ ਹਜ਼ਾਰ ਡਾਲਰ ਲਓ ਤੇ ਸਾਡਾ ਦੇਸ਼ ਛੱਡੋ, ਉਹ ਸਾਨੂੰ ਐਕਸੈਪਟ ਕਰ ਲੈਣੀ ਚਾਹੀਦੀ ਆ ਜਾਂ ਨਹੀਂ ਕਰ ਲੈਣੀ ਚਾਹੀਦੀ? ਕਿਉਂਕਿ ਹੁਣ ਇਹ ਇੱਕ ਰਿਪੋਰਟਸ ਆ ਰਹੀ ਆ, ਅਮਰੀਕਾ ਦੇ ਵੱਡੇ ਅਖਬਾਰਾਂ ਨੇ ਇਹ ਰਿਪੋਰਟ ਛਾਪੀ ਆ ਕਿ ਅਮਰੀਕਾ ਸਰਕਾਰ ਹੁਣ ਪ੍ਰਵਾਸੀਆਂ ਨੂੰ ਡਿਟੇਨ ਕਰਨ ਦੇ ਲਈ ਵੇਅਰ ਹਾਊਸਸ ਦਾ ਇਸਤੇਮਾਲ ਕਰੇਗੀ, ਜਿਹਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਲੋਕਾਂ ਨੂੰ ਡਿਟੇਨ ਕੀਤਾ ਜਾਏਗਾ। ਐਸੇ ਤਰ੍ਹਾਂ ਦੇ ਇਹ ਸੱਤ ਤੋਂ ਅੱਠ ਵੇਅਰ ਹਾਊਸ ਰੈਡੀ ਕਰੇਗੀ ਜਿੱਥੇ ਪ੍ਰਵਾਸੀਆਂ ਨੂੰ ਰੱਖਿਆ ਜਾਏਗਾ। ਜੀ ਹਾਂ, ਜਦੋਂ ਦੀ ਇਹ ਅਖਬਾਰ ਦੇ ਵਿੱਚ ਨਿਊਜ਼ ਪਬਲਿਸ਼ ਹੋਈ ਆ, ਹਰ ਇੱਕ ਪਾਸੇ ਤਰ੍ਹਾਂ ਤਰ੍ਹਾਂ ਹੋਣ ਲੱਗ ਗਿਆ ਕਿ ਹੁਣ ਕੀ ਹੋਵੇਗਾ, ਕਿਉਂ ਐਡੀ ਵੱਡੀ ਗਿਣਤੀ ਦੇ ਵਿੱਚ ਰੱਖਣ ਦੀ ਜ਼ਰੂਰਤ ਪੈ ਗਈ, ਕੀ ਜੇਲ੍ਹਾਂ ਆਲਰੇਡੀ ਕਮ ਪੜ ਗਈਆਂ? ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀਆਂ ਜੇਲ੍ਹਾਂ ਹੁਣ ਤੱਕ ਇਹਨਾਂ ਨੇ ਬਣਾਈਆਂ ਸੀਗੀਆਂ ਡਿਟੇਨਿੰਗ ਸੈਂਟਰ, ਉਹ ਸਾਰੇ ਫੁੱਲ ਹੋਏ ਪਏ ਆ। ਕਿਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ, ਸਾਰਿਆਂ ਨੂੰ ਪਤਾ ਹੀ ਆ। ਸੋ ਹੁਣ ਜਿਹੜੇ ਵੇਅਰ ਹਾਊਸ ਦੀ ਤਿਆਰੀ ਕੀਤੀ ਜਾ ਰਹੀ ਆ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਤੇ ਕੰਮ ਸ਼ੁਰੂ ਵੀ ਕਰ ਦਿੱਤਾ ਜਾਏਗਾ। ਸੋ ਇਹਨੇ ਸੋਚਾਂ ਦੇ ਵਿੱਚ ਪਾ ਦਿੱਤਾ ਹਰ ਇੱਕ ਉਹ ਪ੍ਰਵਾਸੀ ਨੂੰ ਜਿਹੜਾ ਕਿ ਬਾਈਡਨ ਸਰਕਾਰ ਦੇ ਟਾਈਮ ਆਇਆ ਸੀ ਜਾਂ ਉਸ ਤੋਂ ਪਹਿਲਾਂ ਆਇਆ ਸੀ ਜਾਂ ਹੁਣ ਵੀ ਆ ਰਿਹਾ ਜਾਂ ਕਈਆਂ ਦੇ ਕੇਸ ਚੱਲਦੇ ਆ, ਉਹ ਸਾਰੇ ਦੇ ਸਾਰੇ ਲੋਕ ਇਸ ਟਾਈਮ ਡਰ ਚੁੱਕੇ ਆ ਕਿ ਹੁਣ ਕੀ ਹੋਣ ਜਾ ਰਿਹਾ ਦੋ ਹਜ਼ਾਰ ਛੱਬੀ ਦੇ ਵਿੱਚ। ਜੀ ਹਾਂ, ਇਹ ਸੋਚਿਆ ਜਾ ਰਿਹਾ ਕਿ ਇੱਕ ਤਰ੍ਹਾਂ ਦਾ ਹੂੰਝਾ ਫੇਰਿਆ ਜਾਏਗਾ, ਜਿੰਨੇ ਵੀ ਇੱਥੇ ਅਨਡਾਕੂਮੈਂਟਡ ਲੋਕ ਨੇ ਉਹ ਸਾਰਿਆਂ ਦਾ ਸਫਾਇਆ ਕੀਤਾ ਜਾਏਗਾ। ਜੀ ਹਾਂ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਔਰ ਇਹਦੇ ਨਿਊਜ਼ ਦੇ ਵਿੱਚ ਬਿਲਕੁਲ ਵੀ ਇਹ ਨਹੀਂ ਹੈ ਕਿ ਇਹ ਝੂਠੀ ਹੈ, ਕਿਉਂਕਿ ਅਮਰੀਕਾ ਦੇ ਵੱਡੇ ਅਖਬਾਰਾਂ ਨੇ ਇਹ ਨਿਊਜ਼ ਦਿੱਤੀ ਆ। ਇਹ ਪੰਜ ਸਟੇਟਾਂ ਦੇ ਵਿੱਚ ਇਹ ਵੇਅਰ ਹਾਊਸ ਲੱਭੇ ਜਾਣਗੇ ਜਿੱਥੇ ਇਹਨਾਂ ਦੀ ਮੁਰੰਮਤ ਕਰਕੇ ਔਰ ਇਹਨਾਂ ਨੂੰ ਰਹਿਣ ਯੋਗ ਬਣਾਇਆ ਜਾਏਗਾ, ਜਿੱਥੇ ਕਿ ਇਹ ਪ੍ਰਵਾਸੀਆਂ ਨੂੰ ਡਿਟੇਨ ਕੀਤਾ ਜਾਏਗਾ। ਜੀ ਹਾਂਜੀ, ਇਹ ਗੱਲ ਸੱਚੀ ਆ। ਔਰ ਇਹਦੇ ਵਿੱਚ ਹੁਣ ਕੀ ਹੋਏਗਾ, ਕਿੰਨੇ ਹੋਰ ਲੋਕ ਚੱਕੇ ਜਾਣਗੇ, ਕਿਉਂਕਿ ICE ਨਵੇਂ ਤੋਂ ਨਵੇਂ ਤਰੀਕੇ ਅਜ਼ਮਾ ਰਹੀ ਹੈ। ਤੁਹਾਨੂੰ ਪਤਾ ਹੀ ਆ, ਦੱਸਣ ਦੀ ਕਿਸੇ ਨੂੰ ਵੀ ਜ਼ਰੂਰਤ ਨਹੀਂ ਕਿ ਅਮਰੀਕਾ ਦੇ ਵਿੱਚ ਹੁਣ ਕਿੰਨੀ ਸਖਤਾਈ ਹੋਈ ਹੋਈ ਆ। ਔਰ ਦੋ ਹਜ਼ਾਰ ਛੱਬੀ ਤੋਂ ਹੁਣ ਜਿਹੜੀ ਇਹ ਵੇਅਰ ਹਾਊਸ ਵਾਲੀ ਨਿਊਜ਼ ਨਿਕਲ ਕੇ ਬਾਹਰ ਆਈ ਆ ਕਿ ਅੱਸੀ ਹਜ਼ਾਰ ਲੋਕਾਂ ਨੂੰ ਡਿਟੇਨ ਕੀਤਾ ਜਾਣਾ, ਤੋਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕਿਸ ਹੱਦ ਤੱਕ ਛਾਪੇਮਾਰੀ ਹੋਣ ਜਾ ਰਹੀ ਹੈ, ਕਿਸ ਹੱਦ ਤੱਕ ਰੇਡਸ ਹੋਏਗੀ ਔਰ ਹੁਣ ਤੱਕ ਕੀ ਕਿਸ ਤਰੀਕੇ ਨਾਲ ਰੇਡਸ ਹੋਈ ਹੈ। ਤੁਹਾਨੂੰ ਪਤਾ ਹੀ ਆ ਕਿ ਟਰੱਕ ਡਰਾਈਵਰਾਂ ਨੂੰ ਤਾਂ ਫੜਨ ਦੇ ਲਈ ਉਹਨਾਂ ਦੀਆਂ ਕੰਪਨੀਆਂ ਤੱਕ ਪਹੁੰਚ ਕਰ ਲਈ ਆ। ਹੋਮਲੈਂਡ ਸਿਕਿਉਰਿਟੀ ਉਹਨਾਂ ਦੀਆਂ ਕੰਪਨੀਆਂ ਤੋਂ ਉਹਨਾਂ ਦੀ ਇਨਫੋਰਮੇਸ਼ਨ ਮੰਗਦੀ ਆ ਕਿ ਸਾਨੂੰ ਆਪਣੇ ਡਰਾਈਵਰਾਂ ਦੀ, ਆਪਣੇ EMPLOYE ਦੀ ਪੂਰੀ ਇਨਫੋਰਮੇਸ਼ਨ ਦਿਓ, ਤੇ ਉਹਨਾਂ ਚੋਂ ਛਾਂਟ ਛਾਂਟ ਕੇ ਕਿਹੜੇ ਪ੍ਰਵਾਸੀ ਜਿਨ੍ਹਾਂ ਦੇ ਕੋਲ ਅਨਡਾਕੂਮੈਂਟ ਆ, ਡਾਕੂਮੈਂਟ ਨਹੀਂ ਹੈ ਇੱਥੋਂ ਦੇ, ਜਾਂ ਜਿਹਨੇ ਵਰਕ ਪਰਮਿਟ ਤੇ ਬਾਹਰ ਆਇਆ, ਕੇਸ ਲੱਗਿਆ, ਬਾਈਡਨ ਸਰਕਾਰ ਦੇ ਟਾਈਮ ਆਏ ਸੀਗੇ, ਉਹਨਾਂ ਨੂੰ ਬੁਲਾ ਬੁਲਾ ਕੇ ਕਾਫੀ ਸ਼ਾਪ ਤੇ, ਟਾਕੋ ਬੈਲ ਤੇ ਜਾਂ ਕਿਤੇ ਕਿਤੇ ਬੁਲਾ ਬੁਲਾ ਕੇ ਚੁੱਕੇ ਸੀ। ਸਾਰਿਆਂ ਨੂੰ ਪਤਾ ਹੀ, ਇਹਦੇ ਵਿੱਚ ਕਿਸੇ ਨੂੰ ਵੀ ਦੱਸਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਆਪਾਂ ਨਿਊਜ਼ ਵੀ ਇਹ ਪਹਿਲਾਂ ਕੀਤੀ ਸੀਗੀ ਕਿ ICE ਕਿਹੜੇ ਕਿਹੜੇ ਰਸਤਿਆਂ ਦੇ ਉੱਪਰ ਚੱਲ ਪਈ ਆ। ਤੇ ਹੁਣ ਲੋਕ ਡਰੇ ਹੋਏ ਆ ਕਿ ਇੱਕ ਤਾਂ ICE ਨੇ ਹੁਣ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨਿਓਮ ਨੇ ਇੱਕ ਬਿਆਨ ਜਾਰੀ ਕੀਤਾ ਸੀਗਾ ਕਿ ਅਸੀਂ ਕ੍ਰਿਸਮਸ ਤੇ ਤੁਹਾਨੂੰ ਆਫਰ ਦੇਣ ਜਾ ਰਹੇ ਆ ਕਿ ਜਿਨ੍ਹਾਂ ਨੇ ਆਪਣੀ ਫੈਮਿਲੀ ਨੂੰ ਮਿਲਣਾ, ਆਪਣੇ ਘਰੇ ਜਾਣਾ, ਤਾਂ ਤੁਹਾਨੂੰ ਪਲੇਨ ਦੀ ਟਿਕਟ ਵੀ ਦਿੱਤੀ ਜਾਏਗੀ, ਤੁਹਾਨੂੰ ਤਿੰਨ ਹਜ਼ਾਰ ਡਾਲਰ ਵੀ ਦਿੱਤਾ ਜਾਏਗਾ, ਜਿਹੜਾ ਕਿ ਪਹਿਲਾਂ ਹਜ਼ਾਰ ਡਾਲਰ ਸੀਗਾ, ਸੋ ਵਧਾ ਕੇ ਉਹਨਾਂ ਨੇ ਤਿੰਨ ਹਜ਼ਾਰ ਡਾਲਰ ਕੀਤਾ। ਔਰ ਤੁਹਾਨੂੰ ਇੱਕ ਟਾਈਮ ਬਾਉਂਡ ਵੀ ਦਿੱਤਾ ਕਿ ਟਾਈਮ ਲਿਮਟਡ ਆ ਕਿ ਤੁਸੀਂ ਇਸ ਸਾਲ ਦੇ ਲਾਸਟ ਤੱਕ, ਐਂਡ ਤੱਕ ਜਾ ਸਕਦੇ। ਇਸ ਤੋਂ ਬਾਅਦ ਇਹ ਆਫਰ ਪਤਾ ਨਹੀਂ ਲਾਗੂ ਹੋਏਗੀ ਜਾਂ ਨਹੀਂ, ਪਰ ਫਿਲਹਾਲ ਉਹਨਾਂ ਨੇ ਇਸ ਸਾਲ ਦੇ ਲਾਸਟ ਤੱਕ ਕਿਹਾ। ਔਰ ਉਹਨਾਂ ਦੇ ਨਾਲ ਤੁਹਾਨੂੰ ਇਹ ਵੀ ਕਿਹਾ ਕਿ ਇਨ ਫਿਊਚਰ ਤੁਸੀਂ ਦੁਬਾਰਾ ਵੀ ਅਮਰੀਕਾ ਦੇ ਵਿੱਚ ਆ ਸਕਦੇ ਆ, ਅਗਰ ਤੁਸੀਂ ਆਪਣੇ ਆਪ C B P home app ਦੇ ਉੱਪਰ ਆਪਣੇ ਆਪ ਨੂੰ ਲੌਗਇਨ ਕਰਕੇ ਸੈਲਫ ਡਿਪੋਰਟ ਹੁੰਦੇ ਆ। ਸੋ ਇਸ ਤੋਂ ਬਾਅਦ ਬਹੁਤ ਲੋਕਾਂ ਨੂੰ ਟੈਨਸ਼ਨ ਉਸੇ ਟਾਈਮ ਪੈ ਗਈ ਸੀ ਔਰ ਬਹੁਤ ਲੋਕ ਇਹ ਗੱਲ ਕਰਦੇ ਸੀਗੇ ਕਿ ਅਸੀਂ ਚਾਲੀ ਪੰਜਾਹ ਲੱਖ ਇੱਥੇ ਲਾ ਕੇ ਪਹੁੰਚੇ ਜਾਨ ਤੇ ਖੇਲ ਕੇ, ਹੁਣ ਅਸੀਂ ਆ ਦੋ ਢਾਈ ਲੱਖ ਰੁਪਏ ਲੈ ਕੇ ਨਹੀਂ ਜਾਣਾ ਇੱਥੋਂ। ਸੋ ਇਹ ਗੱਲਾਂ ਵੀ ਚੱਲਦੀਆਂ ਪਈਆਂ ਸੀਗੀਆਂ, ਪਰ ਹੁਣ ਜਦੋਂ ਦੀ ਆ ਨਿਊਜ਼ ਆ ਗਈ ਕਿ ਵੇਅਰ ਹਾਊਸ ਦੇ ਵਿੱਚ ਰੱਖਿਆ ਜਾਣਾ ਅੱਸੀ ਹਜ਼ਾਰ ਪ੍ਰਵਾਸੀਆਂ ਨੂੰ, ਇਸ ਤੋਂ ਬਾਅਦ ਸਾਰਿਆਂ ਦੀਆਂ ਧੜਕਣਾਂ ਤੇਜ਼ ਹੋ ਗਈਆਂ ਕਿ ਹੁਣ ਚੈਕਿੰਗ ਕਿਸ ਹੱਦ ਤੱਕ ਜਾਏਗੀ, ਕਿਸ ਲੈਵਲ ਤੱਕ ਜਾਏਗੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਟਰੰਪ ਪ੍ਰਸ਼ਾਸਨ ਨੇ ਕਿੰਨਾ ਪ੍ਰੈਸ਼ਰਾਈਜ਼ ਕੀਤਾ ਹੋਇਆ ICE ਨੂੰ। ਜਦੋਂ ICE ਕਿਸੇ ਨੂੰ ਡਿਟੇਨ ਨਹੀਂ ਕਰਦੀ, ਘੱਟ ਕਰਦੀ ਹੈ, ਗਿਣਤੀ ਥੱਲੇ ਡਿੱਗ ਜਾਂਦੀ ਆ, ਟਰੰਪ ਸਾਹਿਬ ਉਦੋਂ ਹੀ ਉਹਨਾਂ ਦੇ ਉੱਪਰ ਔਖੇ ਭਾਰੇ ਹੋਣ ਲੱਗ ਜਾਂਦੇ ਆ ਤੇ ਉਦੋਂ ਹੀ ਉਹਨਾਂ ਨੂੰ ਕਿੰਨੇ ਆਫੀਸਰ ਚੇਂਜ ਕੀਤੇ ਜਾਂਦੇ ਆ। ਪਿੱਛੇ ਜੇ ਵੀ ਹੋਇਆ ਸੀਗਾ। ਔਰ ਤੁਹਾਨੂੰ ਦੱਸ ਦਈਏ ਕਿ ਆਪਣੀ ਇੱਥੇ ਕੋਈ ਸੁਣਵਾਈ ਤਾਂ ਹੋਣੀ ਨਹੀਂ, ਕਿਉਂਕਿ ਇਹਨਾਂ ਨੇ ਤਿੰਨ ਜਾਂ ਚਾਰ ਲੱਖ ਬੰਦਾ ਜਿਹੜਾ ਡਿਟੇਨ ਕੀਤਾ ਉਹ ਪਿਛਲੇ ਕੁਝ ਟਾਈਮ ਦੇ ਵਿੱਚ, ਉਹਦੇ ਵਿੱਚੋਂ ਸਿਰਫ ਸਿਰਫ ਇੱਕ ਹਜ਼ਾਰ ਬੰਦਾ ਬਾਹਰ ਨਿਕਲ ਸਕਿਆ। ਸੋ ਤੁਸੀਂ ਸੋਚ ਲਓ ਹੁਣ ਕਿ ਅਗਰ ਤੁਸੀਂ ਡਿਟੇਨ ਹੋ ਗਏ ਜਾਂ ਹੱਥ ਲੱਗ ਗਿਆ ਇਸ ਦੇ, ਤਾਂ ਤੁਸੀਂ ਭੁੱਲ ਜਾਓ ਕਿ ਤੁਸੀਂ ਬਾਹਰ ਆ ਸਕਦੇ ਆ, ਕਿਉਂਕਿ ਪਿਛਲੇ ਜਿਹੜੇ ਅੰਕੜੇ ਆ, ਪਿਛਲੀਆਂ ਜਿਹੜੀਆਂ ਰਿਪੋਰਟਾਂ, ਉਹਨਾਂ ਤੋਂ ਸਾਫ਼ ਜ਼ਾਹਿਰ ਹੁੰਦਾ ਪਿਆ ਕਿ ਚਾਹੇ ਤੁਸੀਂ ਜਿੰਨੇ ਵੀ ਵੱਡੇ ਬਿਜ਼ਨਸਮੈਨ ਹੋਵੋ ਇੱਥੋਂ, ਚਾਹੇ ਤੁਹਾਡੀ ਫੈਮਿਲੀ ਕਿੰਨੀ ਵੀ ਸਟਰੋਂਗ ਹੋਵੇ ਇੱਥੇ, ਚਾਹੇ ਤੁਸੀਂ ਕਿੰਨੇ ਵੀ ਸਾਲਾਂ ਤੋਂ ਇੱਥੇ ਰਹਿ ਰਹੇ ਆ, ਕੋਈ ਮੈਟਰ ਨਹੀਂ ਕਰ ਰਿਹਾ ਅੱਜ ਦੇ ਟਾਈਮ ਦੇ ਵਿੱਚ। ਅਗਰ ਤੁਹਾਨੂੰ ਚੁੱਕ ਲਿਆ ਗਿਆ ICE ਦੇ ਵੱਲੋਂ ਤਾਂ ਬਾਹਰ ਆਉਣਾ ਇੱਕ ਤਰ੍ਹਾਂ ਦਾ ਮੁਸ਼ਕਿਲ ਹੀ ਆ। ਔਰ ਜਿਹੜੇ ਅਸਾਈਲਮ ਕੇਸ ਲੱਗੇ ਹੋਏ ਆ, ਜਿੰਨੇ ਵੀ ਵੀਡੀਓ ਪਾਉਂਦੇ ਆ, ਉਹਦੇ ਵੀਡੀਓ ਦੇ ਥੱਲੇ ਕਮੈਂਟ ਦੇਖ ਲਿਓ, ਆਪਣੇ ਹੀ ਲੋਕ ਕਮੈਂਟ ਇਹ ਕਰਨ ਲੱਗੇ ਹੁੰਦੇ ਆ ਕਿ ਨੜਿੰਨਵੇਂ ਪਰਸੈਂਟ ਕੇਸ ਫੇਕ ਲੱਗੇ ਹੋਏ ਆ। ਹੁਣ ਦੱਸੋ ਕੀ ਕਹੇ ਸਰਕਾਰਾਂ ਨੂੰ, ਕੀ ਕਿੱਥੋਂ ਪਤਾ ਲੱਗਦਾ ਕੀ ਹੋ ਰਿਹਾ, ਕਿਉਂਕਿ ਕੁਝ ਆਪਣੇ ਹੀ ਲੋਕ ਆਪਣੀਆਂ ਜੜ੍ਹਾਂ ਵੱਢਣ ਲੱਗੇ ਹੋਏ ਆ। ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਨੇ ਹੱਥ ਹੁਣ ਉੱਪਰ ਵੀ ਪਾਣੇ ਸਟਾਰਟ ਕਰ ਦਿੱਤੇ, ਕਿਉਂਕਿ ਬਹੁਤ ਲੋਕ ਜਿਹੜੇ ਬੈਠੇ ਸੀਗੇ ਇੱਥੇ ਨੈਸ਼ਨੈਲਿਟੀਆਂ ਲੈ ਕੇ, ਇੱਥੋਂ ਦੀ ਨਾਗਰਿਕਤਾ ਲੈ ਕੇ ਜਾਂ ਜਿਹਨਾਂ ਆਪਾਂ ਸਿਟੀਜ਼ਨਸ਼ਿਪ ਆ, ਉਹ ਕਹਿੰਦੇ ਸੀ ਹੁਣ ਸਾਡੀ ਸਾਡੇ ਤੱਕ ਨਹੀਂ ਪਹੁੰਚ ਨਹੀਂ ਹੋਣੀ, ਕਿਉਂਕਿ ਪਿੱਛੇ ਪਿੱਛੇ ਜਿਹੜੇ ਥੱਲੇ ਥੱਲੇ ਉਹਨਾਂ ਦਾ ਹੀ ਸਫਾਇਆ ਹੋਣਾ। ਪਰ ਟਰੰਪ ਸਰਕਾਰ ਦਾ ਆਏ ਦਿਨ ਨਵੇਂ ਤੇ ਨਵਾਂ ਫਰਮਾਨ ਆਉਂਦਾ, ਜਿਹਦੇ ਨਾਲ ਸਾਰੇ ਲੋਕ ਡਰ ਜਾਂਦੇ ਆ ਤੇ ਹਰ ਇੱਕ ਚੀਜ਼ ਮੁਮਕਿਨ ਆ ਟਰੰਪ ਦੇ ਲਈ। ਤੁਸੀਂ ਨਾਗਰਿਕ ਇੱਥੇ ਲਿੱਤੀ, ਸਿਟੀਜ਼ਨ ਹੋ ਜਾਂ ਨਹੀਂ ਹੋ, ਤੁਹਾਡਾ ਰੰਗ ਰੂਪ ਹੀ ਕਾਫੀ ਆ ਉਹਦੇ ਲਈ ਤੇ ਤੁਹਾਨੂੰ ਇੱਥੋਂ ਡਿਪੋਰਟ ਕਰਨ ਦੀ, ਤੁਹਾਨੂੰ ਡਿਟੇਨ ਕਰਨ ਦੇ ਲਈ। ਔਰ ਵੈਸੇ ਵੀ ICE ਨੇ ਤਾਂ ਸਾਫ਼-ਸਾਫ਼ ਸਪਸ਼ਟ ਕੀਤਾ ਹੋਇਆ ਕਿ ਸਾਡੇ ਲਈ ਕ੍ਰਿਮੀਨਲ ਉਹ ਆ ਜਿਹਨੇ ਬਾਰਡਰ ਕ੍ਰਾਸ ਕੀਤਾ ਹੈ, ਚਾਹੇ ਉਹਨੇ ਕਦੋਂ ਵੀ ਕੀਤਾ, ਕਿੱਦਾਂ ਵੀ ਕੀਤਾ, ਸਾਡੇ ਲਈ ਉਹ ਕ੍ਰਿਮੀਨਲ ਹੀ ਆ ਜਿਹੜਾ ਬਾਰਡਰ ਕ੍ਰਾਸ ਕਰਕੇ ਆਇਆ ਹੋਇਆ।
ਕਿਉਂਕਿ ਜਦੋਂ ICE ਜਾਂ ਟਰੰਪ ਪ੍ਰਸ਼ਾਸਨ ਤੋਂ ਕੋਈ ਵੀ ਸਵਾਲ ਜਵਾਬ ਕਰਦੇ ਆ ਤਾਂ ਇਹ ਹਮੇਸ਼ਾ ਹੀ ਇਹੀ ਕਹਿੰਦੇ ਹੁੰਦੇ ਆ ਕਿ ਅਸੀਂ ਤਾਂ ਜੀ ਸਿਰਫ ਜਿਹੜੇ ਇੱਥੇ ਕ੍ਰਿਮੀਨਲ ਆ, ਜੋ ਮੋਸਟ ਕ੍ਰਿਮੀਨਲ ਆ, ਅਸੀਂ ਉਹਨਾਂ ਨੂੰ ਹੀ ਡਿਟੇਨ ਕਰਕੇ ਡਿਪੋਰਟ ਕਰਦੇ ਪਏ ਆ। ਪਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਬਹੁਤ ਤਾਦਾਦ ਦੀ ਗਿਣਤੀ ਦੇ ਵਿੱਚ ਉਹ ਆ ਇਨੋਸੈਂਟ ਲੋਕ ਆ ਜਿਨ੍ਹਾਂ ਨੇ ਹਾਂ ਬਾਰਡਰ ਕ੍ਰਾਸ ਕੀਤਾ ਸੀਗਾ, ਪਰ ਇੱਥੇ ਕੋਈ ਕ੍ਰਾਈਮ ਨਹੀਂ ਕੀਤਾ ਸੀ। ਪਿਛਲੇ ਲੰਬੇ ਸਮੇਂ ਤੋਂ ਉਹ ਵਧੀਆ ਆਪਣੀ ਜ਼ਿੰਦਗੀ ਬੀਤ ਬਤੀਤ ਕਰ ਰਿਹਾ, ਵਧੀਆ ਆਪਣੀ ਫੈਮਿਲੀ ਦੇ ਨਾਲ ਰਹਿ ਰਿਹਾ, ਕੰਮਕਾਰ ਕਰ ਰਿਹਾ ਔਰ ਉਹਨਾਂ ਨੇ ਕੋਈ ਕ੍ਰਾਈਮ ਇੱਥੇ ਨਹੀਂ ਕੀਤਾ। ਈਵਨ ਕਿ ਉਹਦੇ ਕੋਲ ਕੋਈ ਵੀ ਇਦਾਂ ਦੀ ਛੋਟੀ ਜਿਹੀ ਵੀ ਟਿਕਟ ਨਹੀਂ ਮਿਲੀ ਹੋਈ ਉਹਨਾਂ ਨੂੰ ਆਪਣੇ ਹੁਣ ਤੱਕ ਦੇ ਟਾਈਮ ਦੇ ਵਿੱਚ, ਪਰ ਫਿਰ ਵੀ ICE ਉਹਨਾਂ ਨੂੰ ਇਹੀ ਕਹਿ ਕੇ ਡਿਟੇਨ ਕਰਦੇ ਆ ਕਿ ਤੁਸੀਂ ਬਾਰਡਰ ਕ੍ਰਾਸਿੰਗ ਕੀਤੀ ਸੀਗੀ। ਸੋ ਇਹ ਇੱਕ ਉਹਨਾਂ ਲਈ ਰੀਜਨ ਹੀ ਕਾਫੀ ਆ। ਹੁਣ ਜਿੰਨਿਆਂ ਨੇ ਬਾਰਡਰ ਕ੍ਰਾਸਿੰਗ ਕੀਤੀ ਆ, ਉਹਨਾਂ ਨੂੰ ਸੋਚਣਾ ਪਵੇਗਾ ਕਿ ਦੋ ਹਜ਼ਾਰ ਛੱਬੀ ਤੁਹਾਡੇ ਲਈ ਕਿਸ ਤਰ੍ਹਾਂ ਦਾ ਆਉਣ ਵਾਲਾ ਹੈ। ਪਰ ਜਿਹੜੀ ਇਹ ਨਿਊਜ਼ ਆ ਗਈ ਕਿ ਅੱਸੀ ਹਜ਼ਾਰ ਲੋਕਾਂ ਨੂੰ ਡਿਟੇਨ ਕਰਨਾ ਤੇ ਉਹਨਾਂ ਨੂੰ ਡਿਪੋਰਟ ਕਰਨਾ, ਸੋ ਇਹਦੇ ਨਾਲ ਹਰ ਕੋਈ ਉਹ ਡਰਿਆ ਬੈਠਾ। ਔਰ ਤੁਹਾਨੂੰ ਪਿੱਛੇ ਜੇ ਦੱਸ ਵੀ ਦਈਏ ਕਿ ICE ਨੇ ਪੰਜ ਆਪਣੇ ਐਦਾਂ ਦੇ ਜਹਾਜ਼ ਵੀ ਰਿਲੀਜ਼ ਤੇ ਲਏ ਸੀਗੇ, ਜਿਨ੍ਹਾਂ ਦੇ ਵਿੱਚ ਉਹ ਸਾਰਾ ਕੁਝ ਇਹ ਕਰ ਸਕਦੇ ਆ ਤੇ ਈਜ਼ੀ ਕਰ ਸਕਦੀ ਆ ਤੇ ਆਪਣੀ ਡਿਪੋਰਟੇਸ਼ਨ ਨੂੰ ਜ਼ਿਆਦਾ ਫਾਸਟ ਕਰ ਸਕਦੀ ਆ। ਜੀ ਹਾਂਜੀ, ਤੇ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਦੇਖੋ ਕੀ ਹੋਏਗਾ, ਕਿੱਦਾਂ ਦੇ ਹਾਲਾਤ ਬਣਨਗੇ ਤੇ ਜਿਹੜੇ ਡਰ ਦਾ ਸਹਿਮ ਦਾ ਮਾਹੌਲ ਬਣਿਆ ਹੋਇਆ ਪ੍ਰਵਾਸੀਆਂ ਦੇ ਵਿੱਚ, ਇਹ ਜਾਇਜ਼ ਆ। ਅਸੀਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦੇ, ਪਰ ਹੁਣ ਜੋ ਰਿਪੋਰਟਸ ਆ ਰਹੀਆਂ, ਜੋ ਨਿਊਜ਼ ਆ ਰਹੀਆਂ ਨਿਕਲ ਕੇ, ਪਰ ਤੁਹਾਡੇ ਉਹਨਾਂ ਬਾਰੇ ਪਤਾ ਹੋਣਾ ਜ਼ਰੂਰੀ ਆ ਤਾਂ ਕਿ ਤੁਸੀਂ ਆਪਣੇ ਆਪ ਨੂੰ ਪ੍ਰਪੇਅਰ ਰੱਖ ਸਕੇ ਔਰ ਤੁਸੀਂ ਆਪਣੇ ਆਪ ਨੂੰ ਸਹੀ ਸਲਾਮਤ ਰੱਖ ਸਕੇ, ਕਿਉਂਕਿ ਬਹੁਤ ਲੋਕਾਂ ਨੇ ਇੱਥੇ ਪਹੁੰਚੇ ਆ, ਮਾਵਾਂ ਦੇ ਪੁੱਤ, ਬਹੁਤ ਲੋਕ ਵਧੀਆ ਫਿਊਚਰ ਦੇ ਲਈ ਆਏ ਆ ਤੇ ਅਸੀਂ ਉਹਨਾਂ ਲਈ ਅਰਦਾਸ ਕਰਦੇ ਕਿ ਰੱਬਾ ਉਹਨਾਂ ਦੇ ਫਿਊਚਰ ਪਲਾਨ ਕਾਮਯਾਬ ਹੋਣ ਤੇ ਉਹਨਾਂ ਨੂੰ ਕੋਈ ਇੱਦਾਂ ਦੀ ਅਣਹੋਣੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਦੋਂ ਇੱਦਾਂ ਕਿਸੇ ਦਾ ਵੀ ਹੁੰਦਾ ਨਾ, ਉਹਦਾ ਘਰ ਪਰਿਵਾਰ ਪੂਰਾ ਟੁੱਟ ਜਾਂਦਾ, ਕਿਉਂਕਿ ਬਹੁਤ ਪੈਸਾ ਲਾ ਕੇ ਇੱਥੇ ਪਹੁੰਚੇ ਹੁੰਦੇ ਆ। ਸੋ ਬਹੁਤ ਹੋ ਗਿਆ, ਅਸੀਂ ਤਾਂ ਇਹੀ ਅਰਦਾਸ ਕਰਦੇ ਆ ਕਿ ਰੱਬਾ ਥੋੜ੍ਹੀ ਜਿਹੀ ਹੁਣ ਢਿੱਲ ਬਖਸ਼ ਦੇ, ਕਾਮਯਾਬੀ ਦੇ ਜਿਹੜੇ ਬੰਦੇ ਵਿਚਾਰੇ ਪਹੁੰਚੇ ਆ, ਮਿਹਨਤੀ ਆ। ਬਾਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਕੀ ਸੋਚਦੇ ਆ, ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਬਾਕੀ ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.